ਵਿਸ਼ਵਕਰਮਾ ਜੀ ਦੀ ਮੈਂ ਇੱਥੇ ਗੱਲ ਕਰਾਂ ਕਿ ਪੂਜਾ ਕਰਦੇ ਆ ਸਾਡੇ ਸਾਰੇ ਜਿੰਨੇ ਅ, ਭਾਈ ਹੈਗੇ ਆ, ਮਿਸਤਰੀ ਕਹਿ ਲਓ ਹੈ ਨਾ, ਜਾਂ ਜੋ ਵੀ ਸੰਦਾਂ ਦੇ ਨਾਲ ਵਿਚਰਦੇ ਆ, ਤੇ ਉਹਨਾਂ ਦੀ ਪੂਜਾ ਵੀ ਹੁੰਦੀ ਕਿ ਅਸੀਂ ਵਿਸ਼ਵਕਰਮਾ ਡੇ ਵੀ ਮਨਾਉਂਦੇ ਆ, ਠੀਕ ਹੈ ਨਾ?
ਜੀ। ਜੀ। ਜੀ।
ਉਹਨਾਂ ਨੂੰ ਰਚੇਤਾ ਮੰਨਿਆ ਗਿਆ ਇਸ ਸੰਸਾਰ ਦੇ ਵਿੱਚ। ਤਾਂ ਉਹਨਾਂ ਦੇ ਵਿੱਚ ਕੀ ਸੀਗਾ ਵੀ ਉਹ ਜਿਹੜੇ ਇੰਸਟਰੂਮੈਂਟ ਹੈ ਉਹਨਾਂ ਦੀ ਅਹਿਮੀਅਤ ਨੂੰ ਦਰਸਾਇਆ ਗਿਆ ਉੱਥੇ, ਚਾਹੇ ਉਹ ਰੈਂਚ ਹੈ, ਚਾਹੇ ਉਹ ਚਾਬੀ ਹੈ, ਚਾਹੇ ਕੋਈ ਪੇਚਕਸ ਹੈ, ਚਾਹੇ ਕੋਈ ਹੈ, ਉਸ ਨੂੰ ਰਿਸਪੈਕਟ ਦੇਣੀ ਹੈ। ਤਾਂ ਕੀ ਅਸੀਂ ਬੱਚਿਆਂ ਨੂੰ ਇਹ ਸਿਖਾ ਪਾਏ ਹਾਂ ਵੀ ਇਹ ਜਿਹੜਾ ਪੈਨ ਹੈ, ਇਹ ਕਾਪੀ ਹੈ, ਇਹ ਤੇਰੇ ਇੰਸਟਰੂਮੈਂਟ ਹੈ ਭਾਈ, ਤੂੰ ਇਹਨੂੰ ਰਿਸਪੈਕਟ ਦੇਣੀ ਹੈ? ਤੇ ਬੱਚਾ ਅੱਜ ਕੀ ਕਹਿੰਦਾ, ਉਹ ਮੇਰਾ ਪੈਨ ਘਰੇ ਰਹਿ ਗਿਆ, ਦਈਂ। ਦੂਜਾ ਪੈਨ ਜੇਬ ਚੋਂ ਕੱਢ ਕੇ ਆਹ ਆਹ ਲੈ ਚੱਕ। ਮੈਂ ਇੱਕ ਬੱਚੇ ਨੂੰ ਦੇਖਿਆ, ਮੈਂ ਕਿਹਾ ਪੈਨ ਸਿੱਟ ਰਿਹਾ। ਮੈਂ ਕਿਹਾ ਅੱਜ ਤੋਂ ਬਾਅਦ ਪੈਨ ਨਹੀਂ ਸਿੱਟਣਾ ਹੈ। ਕਹਿੰਦੇ ਕਿਉਂ? ਮੈਂ ਕਿਹਾ ਆਜੋ ਪ੍ਰਯੋਗ ਨਾਲ ਹੀ ਸਿੱਧ ਕਰਾਂਗੇ। ਕਹਿੰਦੇ ਹੈਂ ਜੀ? ਮੈਂ ਕਿਹਾ ਹਾਂ ਸਿੱਧ ਕਰਾਂਗੇ। ਮੈਂ ਇੱਕ ਮੈਗਨੇਟ ਲਿਆ ਮੱਕੜ ਸਾਹਿਬ, ਮੈਂ ਕਿਹਾ ਦੇਖੋ ਇਹ ਲੋਹੇ ਦੀਆਂ ਚੀਜ਼ਾਂ ਨੂੰ ਖਿੱਚ ਰਿਹਾ। ਕਹਿੰਦੇ ਹਾਂਜੀ ਖਿੱਚ ਰਿਹਾ, ਦੇਖੋ ਪਿੰਨਾਂ ਲਿੱਤੀਆਂ, ਖਿੱਚ ਰਿਹਾ ਸੀ। ਮੈਂ ਉਸ ਨੂੰ ਦੋ ਤਿੰਨ ਵਾਰੀ ਥੱਲੇ ਸਿੱਟਿਆ ਮੈਗਨੇਟ ਨੂੰ, ਉਹਦੀ ਪਾਵਰ ਘਟ ਗਈ।
ਅੱਛਾ।
ਹੁਣ ਉਹ ਬੜਾ ਫੀਬਲੀ, ਬਹੁਤ ਕਮਜ਼ੋਰ ਜਿਹੇ ਤਰੀਕੇ ਨਾਲ ਉਹ ਪਿੰਨਾਂ ਨੂੰ ਖਿੱਚ ਰਿਹਾ ਸੀ, ਉਹਨਾਂ ਪਿੰਨਾਂ ਨੂੰ ਹੀ। ਮੈਂ ਕਿਹਾ ਇਹੀ ਤੁਹਾਡੇ ਪੈਨ ਦੀ ਤਾਕਤ ਹੈ ਜਿਹੜੀ, ਜੇ ਤੁਸੀਂ ਇਸ ਨੂੰ ਸਿੱਟ ਤਾਂ ਨਾ, ਇਹਦੀ ਅਲਾਈਨਮੈਂਟ ਵਿਗੜ ਜਾਂਦੀ।